ਜਪਨੂਰ ਕਿੱਥੇ ਲੁਕੀ ਹੋਈ ਹੈ?
ਆਹ ਤੇ ਫਰਿੱਜ ਨਾਲ ਬੈਠੀ ਉਹਨੇ ਮੋਜ ਨਾਲ ਅਨਾਰ ਖਾਈ ਜਾਂਦੀ ਆ।
ਮੈਂ ਅੰਦਰ ਲੱਭ ਰਹੀ ਸੀ ਕਿ ਜਪਨੂਰ ਕਿੱਥੇ ਹੈ ਤੇ ਤੁਸੀਂ ਕੀ ਖਾਈ ਜਾਂਦੇ ਹੋ?
ਅਨਾਰ ਖਾਵਤ ਹੈ।
ਅਨਾਰ ਖਾ ਰਹੇ ਆ ਇਹ ਮੌਸਮ 'ਚ? ਬੈਠੀ ਐਵੇਂ ਆ, ਉਹਨਾਂ ਦਾ ਕਿੱਥੇ ਕਿੱਥੇ ਧਿਆਨ ਆ, ਕਦੀ ਉੱਥੇ ਵੜ ਜਾਂਦੀ, ਕਦੀ ਉੱਧਰ ਵੜ ਜਾਂਦੀ ਹੈ।
ਮੈਂ ਕਿਹਾ ਮੈਂ ਕਿਹਾ ਪੌੜੀਆਂ ਦੇ ਥੱਲੇ ਵੜੀ ਬੈਠੀ ਕਿਤੇ। ਮੈਂ ਜਦੋਂ ਆ ਕੇ ਵੇਖਿਆ,
ਮੈਨੂੰ ਵੀ ਉਹੀ ਲੱਗਾ ਸੀ। ਚਲੋ ਪਾਪਾ ਨਾਲ ਦੁਕਾਨ ਤੇ ਜਾਓ, ਚੀਜ਼ੀ ਲੈ ਕੇ ਆਓ ਤੇ ਆਪਣਾ ਛੇਤੀ ਛੇਤੀ ਆਓ, ਫਿਰ ਮੈਂ ਓਨੇ 'ਚ ਕੰਮ ਕਰ ਲਾਂਗੀ ਸਾਰਾ ਘਰ ਦਾ। ਜਾਓ, ਪਾਪਾ ਚੱਲੇ ਆ।
ਚੱਲੇ ਇੱਧਰ ਕਹਾਂ ਦਫ਼ਤਰ ਬਣਿਆ।
ਦਫ਼ਤਰ ਚੱਲੇ ਪੁੱਤ, ਆਫਿਸ ਚੱਲੇ ਆ। ਸਵੇਰੇ ਸਵੇਰੇ ਆਫਿਸ ਜਾਈਦਾ। ਛੱਡ ਦੋ ਨੋਣਿਓ, ਆ ਜਾ। ਹਾਏ ਪਾਪਾ ਗਏ, ਹਾਏ ਪਾਪਾ ਗਏ, ਪਾਪਾ ਗਏ, ਪਾਪਾ ਗਏ, ਪਾਪਾ ਗਏ। ਚੱਲ ਪੁੱਤ। ਹਾਂ, ਆ ਜਾਓ। ਉਹ ਪਾਪਾ ਜਾ ਰਹੇ ਸੀ। ਇੱਕ, ਦੋ, ਤਿੰਨ, ਚਾਰ ਤੇ ਪੰਜ, ਛੇ, ਸੱਤ, ਸੱਤ ਸੂਟ ਸਾਰੇ।
ਆ ਟੀ-ਸ਼ਰਟਾਂ ਜਿਹੀਆਂ ਮੇਰੀਆਂ ਸਾਂਭਦੇ।
ਦੁਕਾਨ ਖੁਲਵਾ ਦੋ।
ਫੁੱਲ ਬਾਜੂ ਦੀਆਂ ਕਿਹਦਾ?
ਦੁਕਾਨ ਇਹ ਖੁੱਲੇਗਾ।
ਕੱਲ੍ਹ ਨੂੰ, ਕੱਲ੍ਹ ਨੂੰ ਸਹੀ ਯਾਰ, ਅੱਜ ਤਾਂ ਸਰ ਜੂਗਾ।
ਟੀ-ਸ਼ਰਟਾਂ ਨਾ ਹੁਣ ਪਾਇਓ ਨਾ।
ਪਤਾ ਕੀ ਗੱਲ ਆ, ਹੁਣ ਆ ਕੱਲ੍ਹ ਨੂੰ ਧੋਤੀ ਜਾਊਗੀ।
ਮੈਂ ਇੱਥੋਂ ਦੀ ਤੁਹਾਨੂੰ ਉਹ ਕੱਢਦਾ ਹੈ। ਨਹੀਂ, ਮੈਂ ਤੁਹਾਨੂੰ ਇਹਦੇ ਚੋਂ ਫ- ਪੂਰੀ ਬਾਜੂ ਦੀ ਇੱਕ ਕੱਢਦਾ, ਉਹ ਪਾ ਲਓ ਤਾਂ ਕਿ ਟੀ-ਸ਼ਰਟਾਂ ਧੁੱਪ ਜਾਣਗੀਆਂ। ਇਹ ਹੱਥ ਨਾਲ ਧੋ ਦਿਓ।
ਨਹੀਂ ਨਹੀਂ, ਸ਼ਰਟ ਸ਼ੁਰਟ ਕੋਈ ਵੀ ਨਹੀਂ ਗੀ ਪੂਰੀ ਬਾਜੂ ਦੀ ਇੱਥੇ ਪਈ।
ਇੱਥੇ ਪਈਆਂ ਇਹਦੇ 'ਚ, ਇਹ ਦੁਕਾਨ 'ਚ ਉਰੇ ਪਈਆਂ ਟੀ-ਸ਼ਰਟ।
ਤੇ ਹੁਣ ਚੱਕ ਲੇਂਗੀ ਦੁਬਾਰਾ, ਖੋਲ ਲੇਂਗੀ?
ਦੁਕਾਨ ਖੋਲ ਤੇ ਲਾਂਗੀ ਮੈਂ, ਪਰ ਫੜਨਾ ਪਏਗਾ ਨਾ ਨੀਚੇ ਆ ਕੇ ਇੱਧਰੋਂ।
ਹੂੰ, ਖੋਲ ਲਾ ਫਿਰ। ਮੈਂ ਇੱਧਰੋਂ ਫੜ ਲੂੰ ਐਂ ਬੈਠਾ ਬੈਠਾ।
ਐਵੇਂ ਨਹੀਂ ਫੜਿਆ ਜਾਣਿਆ। ਗੱਦਾ ਫੜੋਗੇ ਕਿ ਉਹਨੂੰ ਫੜੋਗੇ? ਜਪਨੂਰ ਦੇ ਹੁਣ ਤੇ ਸਰਦੀਆਂ ਦੇ ਡਾਈਪਰ ਲੱਗਣੇ ਰਹਿਣੇ ਆ। ਆਹ ਵੀ ਸੂਟ ਪਿਆ ਵਾ, ਛੋਟਾ ਹੋ ਜਾਣਾ ਹੈ।
ਗਰਮੀ ਆ ਇਹ, ਗਰਮੀ ਆ, ਹੁਣ ਪਾਇਆ ਕਰ ਇਹ।
ਆਹ ਪਾਉਣਾ ਸੀ ਮੈਂ, ਆਹ ਗਰਮ ਹੈ।
ਹੂੰ ਹੂੰ
ਇਹਦੀ ਪਜਾਮੀ ਪਤਾ ਨਹੀਂ ਕਿੱਥੇ
ਕਿਵੇਂ?
ਆ। ਆ ਜਿਵੇਂ ਮੈਂ ਇੱਕ ਲਿਆਂਦਾ ਨਾ, ਇਹ ਇਸ ਰੋਕ ਇਸ ਚੀਜ਼ 'ਚ ਅ, ਹਾਂ, ਵੁਲਨ ਜੀ।
ਬੂਲਣ ਜੀ ਚ।
ਇਹਨੂੰ ਕੀ ਕਹਿੰਦੇ ਨੇ, ਫਲਾ ਲੈਣ 'ਚ ਆਹ ਹੁੰਦੀ ਫਲਾ ਲੈਣ।
ਹੂੰ
ਇਹਨਾਂ 'ਚ ਪਾ ਦੇਣੇ ਸੂਟ। ਇਹ ਆ ਇਹ ਆਏ ਤੇ ਠੀਕ ਹੈ, ਨਹੀਂ ਤੇ ਮੈਂ ਰਮਨ ਨੂੰ ਦੇ ਦੇਣੇ।
ਆ ਜਾਣਗੇ ਹੁਣ, ਮੁਸ਼ਕਲ ਆ।
ਉਹੀ ਤੇ ਪਾ ਕੇ ਦੇਖਾਂਗੇ, ਜੇ ਨਾ ਆਏ ਤੇ ਰਮਨ ਨੂੰ ਦੇ ਦੇਣੇ।
ਇਹ ਤਾਂ ਉੱਚੇ ਹੋਣਗੇ ਉਹਦੇ।
ਮੈਨੂੰ ਤਾਂ ਨਹੀਂ ਲੱਗਦਾ ਆਉਣਾ। ਆ ਤੇ ਜਾਣਾ ਨਹੀਂ।
ਨਹੀਂ ਹੋਣੇ, ਮੁਸ਼ਕਲ ਮੁਸ਼ਕਲ ਆ।
ਹੂੰ ਥੱਲੋਂ ਦੀ ਲੈਂਥ ਨਹੀਂ ਹੈ। ਬਾਹਾਂ ਤੇ ਫਿਰ ਵੀ ਆ ਜੂਗੀ, ਟਾਈਟ ਆਣਾ ਸੂਟ, ਮੋਢੇ ਨਹੀਂ ਆਣੇ।
ਹਾਂ ਹੂੰ
ਫਿਰ ਇੱਕ ਗੇੜਾ ਹੋਰ ਦੇਣਾ ਪਊਗਾ ਮੈਨੂੰ ਲੱਗਦਾ।
ਤੂੰ ਕੇਰਾਂ ਪਾ ਕੇ ਵੇਖ ਲਈ, ਜੇ ਪੈਂਦਾ ਤਾਂ ਠੀਕ ਆ। ਉੱਠ ਖੜੀ ਜਪ ਨੂੰ, ਉੱਠ ਖੜੀ।
ਇਹ ਤਾਂ ਜੱਪੂ ਕੀ ਹੈ, ਜੱਪੂ ਡਾਲੇਗਾ ਕੈਪ।
ਬਸ ਤੂੰ ਹੀ ਹੋ ਆਪਣਾ, ਆਪਣਾ ਹੈ ਇੱਕ ਸਪਨਾ,
ਆ ਜਾ ਜੱਪੂ ਪਾਊਗਾ। ਜੱਪੂ ਆ ਜਾ, ਪਾ ਲੋ। ਜਪਨੂਰ ਆ ਜਾ। ਆ ਪਾਤਾ ਮੇਰਾ ਪੁੱਤ।
ਬਸ ਤੁਮਨੇ ਅਪਨਾਇਆ ਹੈ, ਦੁਨੀਆ ਨੇ ਠੁਕਰਾਇਆ ਹੈ, ਬਸ ਤੁਮਨੇ ਅਪਨਾਇਆ ਹੈ।
ਮੰਮਾ ਪਾ ਲੈ, ਮੰਮਾ ਪਾ ਲੈ। ਓ ਗਮ ਉਹ ਆ ਜੂਗੀ ਕੰਪਲੇਨ।
ਮੈਂ ਕੁਮਾਰ ਸਾਨੂ ਹੈ।
ਪਤਾ ਭੈੜੀ ਆਵਾਜ਼।
ਬੇਸੁਰੀ ਬੇਸੁਰਾ ਸੀ।
Yes yes.
ਆਹ ਕਿਵੇਂ ਵਾਹਿਗੁਰੂ ਵੀ ਆ ਫਿਰ ਵਾਹਿਗੁਰੂ ਸਿਰ ਢੱਕ ਕੇ ਕਰੀਦਾ ਹੁੰਦਾ। ਵਾਹਿਗੁਰੂ ਵਾਹਿਗੁਰੂ ਜੀ ਕਿਸੇ ਵੀ ਟਾਈਮ ਆ ਜਾਣ। ਮੈਂ ਪਾ ਲਈ ਬਸ। ਸਿੱਪੇ ਸਤਿ ਸ਼੍ਰੀ ਅਕਾਲ। ਸਿੱਪੇ ਸਤਿ ਸ਼੍ਰੀ ਅਕਾਲ। ਠੀਕ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ। ਹਾਂ, ਤੈਨੂੰ ਬਹੁਤ ਸਾਰੇ ਯਾਦ ਕਰਦੇ ਨੇ, ਸਾਰੇ ਕਹਿੰਦੇ ਬਹੁਤ ਸਿਆਣਾ ਵਾ ਬੱਚਾ ਹੈਗਾ, ਹਨਾ ਸਿੱਪਾ? ਬੱਚਾ ਨਹੀਂ,
ਬੁੜਾ।
ਉਹ ਬੱਚਾ। ਆਹ ਦੇਖੋ ਤੁਹਾਡੇ ਭਾਜੀ ਦਾ ਕੀ ਹਾਲ ਹੋਇਆ ਪਿਆ। ਇਹ ਪਤਾ ਕੀ ਹੋਇਆ ਜੇ, ਕੱਲ ਸਾਡੇ ਆਂਟੀ ਨਹੀਂ ਆ ਰਹੇ ਨਾ ਘਰੇ, ਤੇ ਕਾਫੀ ਉਹ ਨਾ ਮਤਲਬ ਜਿਵੇਂ ਘਰ ਦਾ ਕਚਰਾ ਕੁਚਰਾ ਕ- ਇਕੱਠਾ ਹੋ ਜਿਆ ਹੋ ਗਿਆ ਸੀ, ਡਸਟਬਿਨ 'ਚ ਪਾ ਕੇ ਤੇ ਲਿਫਾਫੇ 'ਚ ਪਾ ਕੇ ਉਹ ਫੰਕ ਫੰਕਵਾਨ ਗਈ ਸੀ, ਸੱਟ ਸੱਟਣ ਸੱਟਣਾ ਸੀ ਮਤਲਬ, ਤੇ ਉਹ ਭੇਜਿਆ ਸੀ। ਤੇ ਕੀ ਹੋ ਗਿਆ, ਸਾਹਮਣੇ ਉਹ ਭੂੰਡ ਆ ਗਿਆ, ਉਹ ਆ ਕੇ ਗੱਲ ਤੇ ਪੱਪੀ ਕਰ ਗਿਆ। ਹਾਂ, ਤੇ ਸਿੱਪਾ ਹੁਣ ਨਾ ਕਹੀ ਜਾਂਦਾ ਜਿੱਤੇ ਦਾ ਮੂੰਹ ਸੁੱਜ ਗਿਆ। ਹਾਏ, ਆਹ ਦੇਖੋ, ਐਨੇ ਸ਼ਰਮ ਆ ਰਹੀ ਹੈ ਮੂੰਹ ਦਿਖਾਉਣ 'ਚ। ਹਾਂਜੀ ਪੁੱਤ, ਤੇ ਤੁਹਾਡੇ ਭਾਈ ਨੇ ਮੂੰਹ ਲੁਕਾਇਆ ਹੋਇਆ, ਭੂੰਡ ਲੜ ਗਏ ਨੇ ਭੂੰਡ। ਰਾਤ ਮੇਰੇ ਵੀ ਕਿਵੇਂ ਬੈਠਾ ਸੀ ਨਾ ਮੇਰਾ ਜੈਕਟ ਦੇ ਉੱਤੇ, ਤੁਹਾਡੇ ਨਾਲ ਹੀ ਆ ਗਿਆ ਹੋਣਾ ਕਿਤੇ ਲੱਗ ਲੁੱਗ ਕੇ। ਮੇਰੇ ਵੀ ਗਰਦਨ ਤੇ ਬੈਠਾ ਸੀ ਤੇ ਉਹ ਤੇ ਮਧੂ ਨੇ ਦੇਖ ਲਿਆ ਤੇ ਉਹਨਾਂ ਹਟਾਇਆ ਇੱਕੋ ਦਮ। ਦਿਖਾਇਓ ਮੋਟੇ ਮੂੰਹ, ਮੂੰਹ ਤੇ ਦਿਖਾ ਦਿਓ।
ਨਾ, ਮੈਨੂੰ ਸ਼ਰਮ ਆਉਂਦੀ ਹੈ।
ਤੇ ਟੋਪੀ ਤੇ ਉਤਾਰ ਦੋ ਜਪਨੂਰ ਦੀ ਸਿਰ ਤੇ ਰੱਖੀ।
ਲੈ ਜਾ।
ਪ੍ਰਿੰਡ ਲੜ ਗਏ, ਦਿਖਾ ਦਿਓ ਥੋੜਾ ਜਿਹਾ ਤੇ ਦਿਖਾ ਦਿਓ।
ਨਹੀਂ, ਸ਼ਰਮ ਆਉਂਦੀ ਹੈ।
ਅੱਖ ਐਡੀ ਹੋਈ।
ਪੁਰਾਣੀਆਂ ਬੜੀਆਂ।
ਪੁਰਾਣੀ ਬੁੜੀਆਂ ਵਾਂਗੂ ਸ਼ਰਮ ਆਉਂਦੀ ਹੈ। ਤੇ ਕੀ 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 ਦਿਖਾਵਾਂ ਸਿੱਪੇ ਅੱਗੇ ਜਾ ਕੇ? ਤੂੰ ਤੂੰ ਚੁੰਨੀ ਉਤਾਰ ਦੇ।
ਓਏ ਸਿੱਪਿਆ, ਮੈਂ ਬੋਤਲਾਂ ਨਾਲ ਕੁੱਟੂ, ਇਧਰ ਆ, ਚਾਹ ਡੁੱਲ ਜੂ।
ਨਹੀਂ ਦਿਖਾਣਾ ਮੂੰਹ। ਚਲੋ ਪ- ਤੁਹਾਡੇ ਭਾਜੀ ਨਹੀਂ ਦਿਖਾਉਂਦੇ। ਚਲੋ ਵੈਸੇ ਤੇ ਚਲੋ ਬਚਾਅ ਹੋ ਗਿਆ, ਚੱਲ ਇੱਕ ਹੀ ਹੈਗਾ ਸੀ ਮੋਟੇ, ਨਹੀਂ ਤੇ ਕਈ ਵਾਰੀ ਪਤਾ ਭੁੰਡਾ ਦਾ ਛੱਤਾ ਆਂਦਾ ਸਾਹਮਣੇ ਤੋਂ ਕਿੰਨਾ ਆ ਜਾਂਦਾ ਕਈਆਂ ਵਾਰਿਆਂ ਦੇ।
ਉਹ ਤਾਂ ਕੰਡਾ ਕੱਢਤਾ ਨਾ ਮੈਂ ਉੱਥੇ।
ਅੱਛਾ।
ਨਾਲ ਹੀ ਕੰਡਾ ਕਢਾਤਾ।
ਤੇ ਇੱਕ ਵਾਰੀ ਦਿਖਾ ਤੇ ਦੋ।
ਨਹੀਂ ਨਹੀਂ।
ਲੈ ਭੂੰਡ ਹੀ ਲੜਿਆ, ਮੂੰਹ ਹੀ ਸੁੱਜਿਆ, ਗੋਲ ਗੱਪੇ ਬਣ ਗਏ ਹੋਵੋਗੇ।
ਉੱਠੀ ਨਾ ਮੈਂ ਚਿੰਗ ਪੌਂਗ ਜਿਆ।
ਚਿੰਗ।
ਉਹ ਚੀਨੀ ਦਾ ਖਿਡਾਰੀ ਆ।
ਹਾਂ, ਇੱਕ ਮਿੰਟ ਰੁਕ, ਦੱਸੋ।
ਇਹ ਲੱਗਦਾ ਨਾ ਚੀਨ ਦਾ ਸਾਇੰਟਿਸਟ ਹੁੰਦਾਗਾ ਕੋਈ, ਹਨਾ ਸੀ ਚਾਈਨਾ ਦਾ ਹੈ।
ਸੀ ਚੀਨ ਦਾ।
ਕਰੋਨਾ ਵੇਲੇ ਹੱਸਣ ਲੱਗ ਗਏ ਸਾਰੇ।
ਕਿਉਂ?
ਜਦੋਂ ਕਰੋਨਾ ਸੀਗਾ, ਕਹਿੰਦੇ ਡਾਕਟਰਾਂ ਵਾਲਾ ਕੋਟ ਜਿਹਾ ਪਵਾ ਕੇ ਤੇ ਕਿਉਂ ਪੁਲਿਸ ਪੈਂਦੀ ਸੀ ਉਦੋਂ, ਤੇ ਇਹਨੂੰ ਸੜਕ ਤੇ ਛੱਡ ਆਉਂਦੇ ਆ ਤੇ ਆਵਾਜ਼ ਦਵਾ ਦਿੰਦੇ ਵੀ ਸਾਇੰਟਿਸਟ ਵੀ ਚਾਈਨਾ ਦਾ ਜਿਹੜਾ ਵਾਇਰਸ ਜਿਹਨੇ ਤਿਆਰ ਕੀਤਾਗਾ ਤੇ ਉਹ ਵੀ ਮਾਣੂਕੇ ਬੱਸ ਸਟੈਂਡ ਤੇ ਰੋ- ਅਹ ਛੱਡ ਗਿਆ ਉਹ।
ਹਾਂ ਹਾਂ ਹੂੰ। ਕਿਹੜਾ ਆਏ
ਠੀਕ ਹੈ, ਤੇ ਵੀ ਆਪੇ ਚੱਕੀ ਫਿਰਨਗੇ ਇਹਨੂੰ।
ਸੀਪੇ, ਜੇ ਤੈਨੂੰ ਫੜ ਕੇ ਲੈ ਜਾਂਦੇ ਫੇਰ? ਨਹੀਂ ਜਾਣਾ। ਨਹੀਂ, ਸਿੱਧਾ ਹੀ ਕਹਿ ਮੈਂ ਨਹੀਂ ਜਾਣਾ,
ਸੀਪੇ ਨੇ ਲੇਟ ਜਾਣਾ ਸੀ
ਲੇਟ ਜਾਣਾ ਸੀ।
ਹਨਾ ਸੀਪੇ
ਕਿਉਂ?
ਕਿ ਸ਼ੇਰ ਵਰ ਸ਼ੇਰ ਵਰਗੇ ਭਰਾਵਾਂ ਦੇ ਕਿੱਧਰ ਨੂੰ
ਐ ਤੇ ਚਲੋ ਹਾਸੇ ਵਾਲੀ ਗੱਲਾਂ ਹੈਗੀਆਂ ਹਨਾ, ਸੀਪੇ ਨਾਲ ਕਾਫੀ ਰੌਣਕ ਲੱਗੀ ਰਹਿੰਦੀ ਹੈ। ਤੇ ਬਾਕੀ ਮੈਨੂੰ ਅਫਸੋਸ ਹੁੰਦਾ ਹੈ ਕਿ ਤੁਹਾਡੇ ਭਾਜੀ ਦਾ ਮੂੰਹ ਸੁੱਜਿਆ ਪਿਆ ਹੈ।
ਛੱਤੀ ਬੂਹੇ ਖੋਲ ਦੂੰਗਾ ਮੰਜ਼ਲਾਂ ਦੇ,
ਮੇਰੀਆਂ ਤੇ ਅੱਖਾਂ ਸੁੱਜੀਆਂ ਹੁੰਦੀਆਂ ਸੀ, ਉਧਰ ਮੂੰਹ ਸੁੱਜ ਗਿਆ।
ਰੱਬ ਛੱਤੀ ਬੂਹੇ ਖੋਲ ਦੂੰਗਾ ਮੰਜ਼ਲਾਂ ਦੇ।
ਜਿਹੜਾ ਪਤਲਾ ਪਤੰਗ ਬੰਦਾ ਹੋਏਗਾ ਨਾ, ਚਲ ਮੋਟੇ ਦਾ ਤਾਂ ਕੀ ਪਤਲਾ ਹੋਣਾ, ਪਤਲਾ ਪਤੰਗ ਪਤਲਾ ਬੰਦਾ ਛੇਤੀ ਮੋਟਾ ਜ਼ਰੂਰ ਹੋ ਜਾਏਗਾ, ਤੇ ਜਿਹੜਾ ਮੋਟਾ ਉਹ ਨਹੀਂ ਛੇਤੀ ਹੋ ਸਕਦਾ ਪਤਲਾ ਹੋ ਸਕਦਾ ਨਾ। ਜਿਵੇਂ ਤੁਹਾਡੇ ਭਾਜੀ ਦਾ ਮੂੰਹ ਇੱਕ ਪਾਸੋਂ ਸੁੱਜਿਆ ਪਿਆ, ਹੈੱਡਫੋਨ ਲਾਇਆ ਉਹ ਚਾਹੇ ਦਰਦ ਹੁੰਦਾ ਹੋਵੇ ਕੰਨ ਲਾ ਕੇ, ਕੰਨ ਚ ਲਾ ਕੇ ਦੇਖ।
ਹਰੇਕ ਚੀਜ਼ ਦੇ ਮਗਰ ਪੈਂਦੀ ਹੈ ਹਰੇਕ ਦੇ। ਨੂਰਾ, ਓ ਨੂਰਾ, ਉਰੇ ਆ ਮੇਰਾ ਸਿਰ ਬਾਉ।
ਉਹ ਆ ਲਈਏ।
ਕੀ
ਉਹ ਹਵਾ ਬਾ ਠੰਡ ਬੜੀ ਆਉਂਦੀ ਆ, ਮੋਮਬੱਤੀ ਦਾ ਚੇਤਾ ਹੀ ਨਹੀਂ ਰਿਹਾ।
ਦਿਖਾਈ।
ਆ ਗਿਆ ਪੁੱਤ, ਸਵੈਟਰ ਪਾ ਲਓ ਬਈ, ਠੰਡ ਬਹੁਤ ਆ।
ਬਾਹਰ ਬੜੇ ਸਟਾਈਲ ਨਾਲ ਖੋਲਦੀ ਆ।
ਆ ਜਾਓ ਆ ਜਾਓ। ਕੈਪ ਪਾ ਲਿਆ ਕਰ, ਐ ਪਤਾ ਨਹੀਂ ਕੈਪ ਪਾਊਗੀ ਕਿ ਨਹੀਂ।
ਹੂੰ।
ਕੈਪ ਨਹੀਂ ਪਾਉਂਦੀ ਇੱਕ ਤੇ। ਮੈਂ ਉੱਥੇ ਵਾਲਪੇਪਰ ਵਾਲਿਆਂ ਨੂੰ ਪਤਾ ਨਹੀਂ ਕਿਉਂ ਨਹੀਂ ਆਉਂਦੇ ਪਏ। ਸਗੋਂ
ਉਹ ਆਏ ਆ, ਅਗਲੇ ਨੂੰ ਆਏ ਆ ਏਰੀਆ ਘੱਟ ਆ, ਤਾਂ ਨਹੀਂ ਆਉਂਦੇ।
ਹੁਣ ਵੀ ਤਾਂ ਕੀਤਾ, ਹੁਣ ਮੈਂ ਹਾਰ ਕੇ ਉਹਨਾਂ ਪਹਿਲੇ ਵਾਲਿਆਂ ਨੂੰ ਹੀ ਫੋਨ ਕਰਤਾ।
ਉਹਨਾਂ ਨੂੰ ਉਹਨਾਂ ਨੂੰ ਨਾ ਜਿਵੇਂ ਜਿਵੇਂ ਉਹਨਾਂ ਨੂੰ ਉਹਨਾਂ ਵਾਲੀ ਕਰਨੀ ਪੈਣੀ, ਉਹਨਾਂ ਨੂੰ ਕਹਿਣਾ ਸਾਰਾ ਹੀ ਕਰਾਉਣਾ ਅੱਜ ਤਾਂ ਵੀ।
ਅੱਛਾ, ਨਾਪਾ ਲੈਣ ਤੋਂ ਬਾਅਦ ਉਹ ਸਾਰਿਆਂ ਦੇ ਨਾਪਾ ਲੈ ਕੇ ਜਾਣਗੇ, ਝੂਠ ਥੋੜਾ ਬੋਲਣਾ
ਹਾਂ ਵੀ ਤੀਹ ਫੁੱਟ ਸਾਪਾ ਅ, ਨਾਪਾ ਲੈ ਕੇ ਜਾਣਗੇ।
ਆਪਾਂ ਨੂੰ।
ਠੀਕ ਹੈ, ਉਹਨਾਂ ਨੂੰ ਕਹਾਂ ਵੀ ਪ- ਅ, ਵੀ ਤੁਹਾਡੇ ਕੋਲ ਥਾਂ ਥੋੜ੍ਹਾ, ਪਹਿਲਾਂ ਇੱਕ ਕਮਰੇ ਦਾ ਲਿਆਇਓ ਵਾਲਪੇਪਰ, ਕਮਰੇ ਦਾ ਲਿਆ ਮੰਗਾ ਕੇ ਉਦੋਂ ਬਾਅਦ ਉਹਨਾਂ ਦੇ ਪੈਸੇ ਕਲੀਅਰ ਕਰਕੇ ਉਹਨਾਂ ਨੂੰ ਕਹੇ ਬਾਈ ਉਹ
ਪਤਾ ਨਹੀਂ ਕਿ ਉਹ ਕੰਮ ਢਿੱਲਾ ਜਿਹਾ ਪਿਆ ਹੋਇਆ ਤਾਂ
ਉਹ ਉਹ- ਉਹਨਾਂ ਨੂੰ ਕਹਦਾ ਕਿ ਬਾਈ ਵੀ ਵੀ ਠਹਿਰ ਕੇ ਕਰਾਵਾਂਗੇ ਬਾਹਰ ਅਸੀਂ।
ਰਾਤੀ ਮੈਂ
ਅ- ਐ ਮੰਮਾ ਨੂੰ ਡਰਾ ਦੇ ਜੱਪ, ਡਰਾ ਦੇ ਮੰਮਾ ਨੂੰ। ਕਿਵੇਂ ਡਰਾਉਣਾ ਨਾ?
ਠੰਡ ਲੱਗ ਜਾਂਦੀ ਆ, ਮੈਨੂੰ ਲੱਗਦਾ ਇਹਦਾ ਸਿਰ ਤਪਦਾ ਤਾਂ ਕਰ ਭਾਰ ਭਾਰਾ ਦੰਦਾਂ ਕਾਰਨ ਨਾ,
ਸਿਰ ਤਪਦਾ ਇਹਦਾ। ਹਾਂ, ਮੈਂ ਆ ਹੁਣ ਇਹ ਜਦੋਂ ਡਿੱਗੀ ਆ ਤੇ ਪਿੱਛੋਂ ਸਿਰ ਤਪੀ ਜਾਂਦਾ ਸੀਗਾ ਜਦੋਂ ਮੈਂ ਬੁੱਕਲਾਂ 'ਚ ਪਾਈ ਇਹ।
ਦੰਦਾਂ ਕਾਰਨ। ਹੂੰ ਠੰਡ ਕਾਰਨ ਨਾ, ਠੰਡ ਠੰਡ ਵੀ ਤਾਂ ਕਿੱਡੀ ਹੋ ਰਹੀ ਹੈ ਨਾਲੇ ਇੱਕ ਤੇ।
ਅੱਜ ਤਾਂ ਹੈ ਨਹੀਂ ਕੂੜਾ ਜਿਹਾ ਇੰਨਾ ਹਨਾ।
ਹੁਣ ਮੈਂ ਹੁਣੇ ਝਾੜੂ ਲਾ ਕੇ ਪੋਚੇ ਲਾ ਦੇਣੇ। ਕੱਪ ਤੁਹਾਡਾ ਉਹ ਵੀ ਪਿਆ ਕਿ ਸੀਪੇ ਵਾਲਾ?
ਸੀਪੇ ਵਾਲਾ।
ਹੈਲੋ, ਪੋਟੀ ਕਰਦੀ ਨੇ।